ਕਾਜ਼ਾਤਰਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਬਾਦ ਟੀਵੀ ਨਿਊਜ਼ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਵਾਪਰੀ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਅੱਜ ਲੋਕਾਂ ਦੇ ਵਿੱਚ ਸੁਰੱਖਿਆ ਕਾਇਮ ਰੱਖਣ ਦੇ ਮਕਸਦ ਦੇ ਨਾਲ ਕੱਢਿਆ ਗਿਆ ਫਲੈਗ ਮਾਰਚ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੂੰ ਨਾਲ ਲੈ ਕੇ ਪਿੰਡ ਦੇ ਵਿੱਚ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਕੀਤੇ ਗਏ ਪ੍ਰਯਾਸ ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਫਲੈਗ ਮਾਰਚ ਦੀਆਂ ਦਿਸਤ ਵਿੱਚ ਪੁਲਿਸ ਤੇ ਆਲਾ ਅਧਿਕਾਰੀਆਂ ਦੇ ਵੱਲੋਂ ਪੁਲਿਸ ਫੋਰਸ ਨੂੰ ਨਾਲ ਲੈ ਕੇ ਲੋਕਾਂ ਦੇ ਵਿੱਚ ਸੁਰੱਖਿਆ ਕਾਇਮ ਰੱਖਣ ਦੇ ਮੱਦੇ ਨਜ਼ਰ ਇਹ ਫਲੈਗ ਮਾਰਚ ਕੱਢਿਆ ਗਿਆ ਕੀ ਕਹਿਣਾ ਹੈ ਪੁਲਿਸ ਉੱਚ ਅਧਿਕਾਰੀਆਂ ਦਾ ਉਹ ਤੁਹਾਨੂੰ ਸੁਣਵਾਣੇ ਆ ਉਹਨਾਂ ਦੀ ਹੀ ਜ਼ੁਬਾਨੀ ਇਹ ਪਿਛਲੇ 10 ਦਿਨ ਪਹਿਲਾਂ ਜਿਹੜੀ ਤੁਹਾਨੂੰ ਪਸਾਰਿਆ ਨੂੰ ਪਤਾ ਹੀ ਹੈ ਪਿੰਡ ਦਾਨ ਸਿੰਘ ਵਾਲਾ ਵਿਖੇ ਇੱਕ ਮੰਦ ਭਾਗੀ ਘਟਨਾ ਵਾਪਰੀ ਸੀ ਜਿਹੜੀ ਕੁਝ ਕਰਨ ਵਗਲਗਾ ਦਿੱਤੀ ਗਈ ਸੀ ਉਸ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜਾ ਹੈਗਾ ਪੈਦਾ ਕਰਨ ਲਈ ਉਹ ਜਿਹੜਾ ਅੱਜ ਐਸਐਸਪੀ ਸਾਹ ਦੇ ਹੁਕਮ ਤਾਫ਼ ਜਿਹੜਾ ਹੈਗਾ ਪਿੰਡ ਦਾਨ ਸਿੰਘ ਵਾਲਾ ਵਿਖੇ ਫਲੈਗ ਮਾਰਚ ਕਰਿਆ ਗਿਆ ਸੀ ਤੇ ਜਿਹੜੇ ਇਸ ਤੋਂ ਤੁਹਾਡੇ ਕੋਲ ਕੀ ਦੋਸ਼ੀ ਨਾਮ ਦੱਸੀ ਗਈ ਕਿ ਕਿੰਨੇ ਫੜੇ ਗਏ ਅਤੇ ਕਿੰਨੇ ਹਜੇ ਬਾਹਰ ਹੈ ਕਿਹੜੇ ਇਸ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ 22 ਦੋਸ਼ੀ ਸਾਡੇ ਵੱਲੋਂ ਨਾਮਜ਼ਦ ਕੀਤੇ ਗਏ ਸੀ ਜਿਦੇ ਵਿੱਚੋਂ ਅਸੀਂ 16 ਨੂੰ ਅਰੈਸਟ ਕਰ ਚੁੱਕੇ ਹਾਂ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਊਗਾ ਇਸ ਤੋਂ ਇਲਾਵਾ ਜੋ ਵੀ ਇਹਨਾਂ ਵੱਲੋਂ ਹਥਿਆਰ ਵਗੈਰਾ ਡੰਡਾ ਛੋਟੀ ਪੈਟਰੋਲ ਉਹਦੇ ਵਾਸਤੇ ਜੋ ਵਰਤੇ ਗਏ ਸੀ ਉਹ ਵੀ ਸਾਰੇ ਬਰਾਮਦ ਕਰਾ ਕੇ ਕਰਾ ਲਏ ਗਏ ਨੇ ਇਸ ਤੋਂ ਇਲਾਵਾ ਜੇ ਕੁਝ ਚੋਰੀ ਦੀ ਰਿਪੋਰਟ ਵੀ ਸੀ ਵੀ ਇਹਨਾਂ ਵੱਲੋਂ ਸਿਲੰਡਰ ਵਗੈਰਾ ਚੋਰੀ ਕਰ ਲਏ ਗਏ ਨੇ ਉਹ ਵੀ ਜਿਹੜੇ ਹੈਗੇ ਬਰਾਮਦ ਕਰਵਾ ਰਹੇ ਹਾਂ ਸਾਰੇ ਹਰ ਇੱਕ ਬੰਦੇ ਤੋਂ ਜਿਹਦਾ ਜਿੰਨਾ ਪਾਰਟ ਹੈਗਾ ਜਿਹਦਾ ਕਿਸੇ ਜਿਹੜਾ ਹਥਿਆਰ ਵਰਤਿਆ ਉਹ ਤੋਂ ਹਥਿਆਰ ਕਿ ਕੋਈ ਚੋਰੀ ਦੀ ਕੀ ਉਹ ਤੋਂ ਚੋਰੀ ਵਾਲਾ ਜਿਹੜਾ ਹੈਗਾ ਸਮਾਨ ਬRAND ਕਰਾਇਆ ਜਾਊਗਾ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਕੋਈ ਇਹਦੇ ਵਿੱਚ ਢਿੱਲ ਨਹੀਂ ਹੈਗੀ ਕਿਸੇ ਵਾਸਤੇ ਵੀ ਤੇ ਇਹਦਾ ਅਸੀਂ ਜਲਦੀ ਹੀ ਜਿਹੜਾ ਤਪਦੀਸ਼ ਜਿਹੜੀ ਹੈ ਮੁਕੰਮਲ ਕਰਕੇ ਅਸੀਂ ਚਲਾਨ ਜਿਹੜਾ ਹੈ ਅਦਾਲਤ ਵਿੱਚ ਦੇਵਾਂਗੇ ਤੇ ਉੱਥੇ ਪੈਰ ਵੀ ਕਰਕੇ ਇਹਨਾਂ ਨੂੰ ਹਰ ਹਾਲਤਾਂ ਵਿੱਚ ਸਜ਼ਾ ਕਰਵਾਵਾਂਗੇ ਸਾਰੇ ਕਿ 26 ਤਰੀਕ ਨੂੰ ਆ ਰਹੀ ਹੈ ਉਸ ਵਾਸਤੇ ਤੁਹਾਡੀ ਮੇਂ ਪੰਜਾਬ ਪੁਲਸ ਦਾ ਰਹੇਗਾ ਬਲੈਕ ਮਾਰਚ ਨੂੰ ਲੈ ਕੇ ਜਾਂ ਸੁਰੱਖਿਆ ਨੂੰ ਲੈ ਕੇ ਉਸ ਦੇ ਸੰਬੰਧ ਵਿੱਚ ਵੀ 26 ਜਨਵਰੀ ਦੇ ਸੰਬੰਧ ਵਿੱਚ ਵੀ ਸਾਡੇ ਡਿਸਟ੍ਰਿਕਟ ਹੈਡ ਆਫਿਸ ਤੋਂ ਡਿਟੇਲ ਪ੍ਰੋਗਰਾਮ ਆਇਆ ਹੋਇਆ ਹੈ ਉਹਦੇ ਸੰਬੰਧ ਉਹਦੇ ਵਿੱਚ ਕਸ ਹੋਗਿਆ ਰਵੇਗਾ ਰੇਲਵੇ ਸਟੇਸ਼ਨਾਂ ਤੇ ਬੱਸ ਸਟੈਂਡ ਤੇ ਜਾਂ ਹੋ ਭੀੜ ਭੜਕੀਆਂ ਬੜੀਆਂ ਥਾਵਾਂ ਤੇ ਉਹ ਪ੍ਰੋਗਰਾਮ ਬਣਿਆ ਹੋਇਆ ਉਹਦੇ ਮੁਤਾਬਕ ਹੈਗੇ ਜਿਹੜੇ ਇਹ ਪੂਰੀ ਚੌਕਸੀ ਵਰਤੀ ਜਾ ਰਹੀ ਹੈ ਇੱਕ ਪੀੜਤਾ ਨੇ ਨਾ ਦੋਸ਼ ਲਾਇਆ ਸੀਗਾ ਕਿ ਇਹਨਾਂ ਨੇ ਸਾਡੀਆਂ ਬੱਕਰੀਆਂ ਵੀ ਚੋਰੀਆਂ ਕਰ ਲਈਆਂ ਦਾਨ ਸਿੰਘ ਵਾਲੇ ਮੈਟਰ ਦੇ ਵਿੱਚ ਉਹ ਬੱਕਰੀਆਂ ਬਰਾਮਦ ਹੋ ਗਈਆਂ ਜੀ ਉਹ ਬਰਾਮਦ ਕਰ ਰਿਹਾ ਜੇ ਤੋ ਤਫਤੀਸ਼ ਦਾ ਬਣਾ ਹੈਗਾ 파ਟ ਉਹਦੇ ਵਿੱਚ ਦੇਖ ਰਿਹਾ ਜੇ ਚੋਰੀ ਹੋਈਆਂ ਹੋਣਗੀਆਂ ਤਾਂ ਅਸੀਂ ਜ਼ਰੂਰ ਬਰਾਮਦ ਕਰਾਵਾਂਗੇ ਸਿਲੰਡਰਾਂ ਦੀ ਵੀ ਸ਼ਿਕਾਇਤ ਆਈ ਸੀ ਸਿਲੰਡਰ ਅਸੀਂ ਬਰਾਮਦ ਅੱਜ ਦੋ ਘਰਾ ਲਏ ਗਏ ਨੇ ਤੇ ਜਿਹੜੇ ਹੋਰ ਵੀ ਦੋ ਤਿੰਨ ਹੋਰ ਰਹਿੰਦੇ ਨੇ ਉਹ ਵੀ ਕਰਵਾ ਲਾਂਗੇ ਬੱਕਰੀਆਂ ਵਾਲਾ 파ਟ ਵੀ ਹੈਗਾ ਜਿਹੜਾ ਉਹ ਵੀ ਅਸੀਂ ਤਫਤੀਸ਼ ਤੇ ਕਰਕੇ ਜੇ ਉਹਦੇ ਵਿੱਚ ਸਚਾਈ ਹੋਈ ਤਾਂ ਉਹ ਵੀ ਜ਼ਰੂਰ ਕਰਵਾਇਆ ਜਾਊਗਾ ਤੇ ਦੋਸ਼ੀ ਸੀ ਇਹ ਇਹ ਦੱਸ ਰਹੇ ਸੀ ਪੀੜਤ ਕਹਿ ਰਹੇ ਸੀ ਵੀ ਚਿੱਟੇ ਕਰਕੇ ਕੋਈ ਇਹ ਜੋ ਹੈ ਪੰਖ ਦੋਸ਼ੀ ਚਿੱਟੇ ਦਾ ਵਪਾਰ ਕਰਦੇ ਸੀ ਨਹੀਂ ਨਹੀਂ ਚਿੱਟੇ ਵਾਲੇ ਅਜੇ ਤੱਕ ਤਫਤੀਸ਼ ਜਦੋਂ ਕੋਈ ਹੈਗਾ ਹੈਗਾ ਗੱਲ ਸਾਹਮਣੇ ਨਹੀਂ ਆਈ ਜਿਹੜੀ ਹੈਗੀ ਇਹਨਾਂ ਦੀ ਆਪਸੀ ਰੰਜਿਸ਼ ਕਾਰਨ ਹੀ ਜਿਹੜੀ ਇਹ ਘਟਨਾ ਵਾਪਰੀ ਹੈ ਠੀਕ ਹੈ